ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ ਦੇਖੋ, ਇਹਦੇ ਵਿੱਚ ਤੁਹਾਨੂੰ ਮੈਂ ਪੂਰੀ ਖਬਰ ਬਾਅਦ ਚ ਦੱਸਾਂਗਾ ਕਿ ਪਟੀਸ਼ਨਕਰਤਾ ਨੇ ਲਾਸਟ ਵਿੱਚ ਕੀ ਕਿਹਾ। ਹੁਣ ਮਾਮਲਾ ਸੁਪਰੀਮ ਕੋਰਟ ਵਿੱਚ ਪੁੱਜਣ ਤੋਂ ਬਾਅਦ ਹੁਣ ਆਪਣੇ ਪੱਧਰ ਤੇ ਏਜੀ ਦਫ਼ਤਰ ਤੋਂ ਰਾਏ ਲੈ ਕੇ ਯੋਗਤਾ ਬਦਲਣਾ ਗੈਰ ਕਾਨੂੰਨੀ ਹੈ ਤੇ ਹਾਈ ਕੋਰਟ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਸਿੱਖਿਆ ਵਿਭਾਗ ਦੇ ਸਕੱਤਰ ਡੀਆਈਪੀ ਨੂੰ ਮਾਣਹਾਨੀ ਨੋਟਿਸ ਕਰਕੇ ਜਵਾਬ ਮੰਗ ਚੁੱਕਿਆ ਹੈ, ਜਵਾਬ ਮੰਗਿਆ। ਠੀਕ ਹੈ ਜੀ। ਹੁਣ ਤੁਹਾਨੂੰ ਦੱਸਦੇ ਹਾਂ ਇਹ ਪੂਰੀ ਖਬਰ ਕੀ ਹੈ ਤੇ ਕੀ ਗੱਲ ਹੋਈ ਹੈ। ਤਾਂ ਦੋਸਤੋ, ਗੱਲ ਸੁਪਰੀਮ ਕੋਰਟ 'ਚ ਵੀ ਗਈ ਸੀ ETT ਦੀ ਭਰਤੀ ਦੇ ਲਈ। ਤਾਂ ਦੇਖੋ, 2364 ਜਿਹੜੀ ਭਰਤੀ ਹੈ, 18 ਮਹੀਨੇ ਦੇ ਡਿਪਲੋਮਾ ਹੋਲਡਰਾਂ ਨੂੰ ਹੁਣ ਬਾਹਰ ਕਰ ਦਿੱਤਾ ਗਿਆ ਹੈ ਤੇ ਹੁਣ ਜਿਹੜੀ ਪਟੀਸ਼ਨ ਦੁਬਾਰਾ ਲਾਈ ਗਈ ਹੈ, ਉਹ ਇਸ ਕਰਕੇ ਲਾਈ ਗਈ ਹੈ ਕਿ ਜਿਹੜੀ ਇਹ ਯੋਗਤਾ ਹੈ, ਇਹ ਬਦਲੀ ਨਹੀਂ ਜਾਣੀ ਚਾਹੀਦੀ। ਇਸ ਭਰਤੀ ਵਿੱਚ 18 ਮਹੀਨਿਆਂ ਦੇ ਡਿਪਲੋਮਾ ਕੋਰਸਾਂ ਧਾਰਕਾਂ ਨੂੰ ਯੋਗ ਕਰਾਰ ਦਿੱਤਾ ਗਿਆ ਹੈ ਤੇ ਹੁਣ ਇਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਤੇ ਨਾ ਹੀ ਆ ਦੇਖੋ, ਇੱਥੇ ਲਿਖਿਆ ਹੈ ਨਾ, 5 ਨੰਬਰ ਨਹੀਂ ਦੇ ਰਹੇ। ਬੀਏ ਦੇ ਹੁਣ 5 ਨੰਬਰ ਵੀ ਨਹੀਂ ਮਿਲਣਗੇ, 18 ਮਹੀਨਿਆਂ ਵਾਲਾ ਕੋਰਸ ਵੀ ਐਡ ਨਹੀਂ ਹੋਏਗਾ। ਹੁਣ 2364 ਦੀ ਜਿਹੜੀ ਭਰਤੀ ਹੈ ਤੇ ਬਾਕੀ ਜਿਹੜੀਆਂ ਭਰਤੀਆਂ ਨੇ, ਉਹ ਹੁਣ ਪੂਰੀਆਂ ਹੋਣ ਦੇ ਚਾਂਸ ਨੇ। ਜਦੋਂ ਹੀ ਇਹ ਪੂਰੀਆਂ ਹੋਣਗੀਆਂ ਤਾਂ ਨਾਲ ਦੀ ਨਾਲ ਹੀ ਨਵੀਆਂ ਭਰਤੀਆਂ ਆਉਣ ਦੀ ਆਸ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਦੋਸਤੋ, ਆਸ ਉਮੀਦ 'ਤੇ ਹੀ ਦੁਨੀਆ ਕਾਇਮ ਹੈ। ਬਾਕੀ ਜਿਨ੍ਹਾਂ ਦੇ ਪੇਪਰ ਨਹੀਂ ਕਲੀਅਰ ਹੋਏ, ਕੋਈ ਗੱਲ ਨਹੀਂ, ਹੁਣ ਨੈਕਸਟ ਵਾਰੀ ਤਿਆਰੀ ਕਰਕੇ ਰੱਖਣਾ, ਕਿਉਂਕਿ ਇੱਕ ਪੇਪਰ ਫੇਲ ਹੋ ਜਾਣ ਦੇ ਨਾਲ ਆਪਾਂ ਜ਼ਿੰਦਗੀ ਦੇ ਵਿੱਚ ਫੇਲ ਨਹੀਂ ਹੁੰਦੇ। ਜ਼ਿੰਦਗੀ ਇਮਤਿਹਾਨਾਂ ਦੀ ਜੰਗ ਹੈ। ਚਲੋ ਦੋਸਤੋ, ਮਿਲਦੇ ਹਾਂ ਅਗਲੀ ਅਗਲੀ ਵੀਡੀਓ ਦੇ ਵਿੱਚ।